ਸਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ। ਨਸ਼ਿਆਂ ਨੂੰ ਰੋਕਣ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਪੰਜਾਬ ਦੇ ਇਸ ਪਿੰਡ ਦਾ ਇੱਕ ਨੌਜਵਾਨ ਹੈ ਜੋ ਨਸ਼ੇ ਵੇਚਦਾ ਹੋਇਆ ਫੜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਗਿਆ ਹੈ। ਪਿੰਡ ਵਾਸੀਆਂ ਦੇ ਵੱਲੋਂ ਇਸ ਦੀ ਚੰਗੀ ਤਰ੍ਹਾਂ ਤਲਾਸ਼ੀ ਲਿੱਤੀ ਗਈ, ਇਸ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਿੰਡ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਤੇ ਹੁਣ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਹੈ ਤੇ ਚੰਗੀ ਤਰ੍ਹਾਂ ਇਸ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਲਗਾਤਾਰ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਹਜੇ ਵੀ ਕੁਝ ਲੋਕ ਨੇ ਜੋ ਨਸ਼ੇ ਵੇਚਣ ਜਾਂ ਨਸ਼ਿਆਂ ਦਾ ਸੇਵਨ ਕਰਨ ਤੋਂ ਨਹੀਂ ਰੁਕਦੇ ਤੇ ਬਾਅਦ ਦੇ ਵਿੱਚ ਪੁਲਿਸ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਫੜਿਆ ਗਿਆ ਹੈ, ਨਸ਼ਾ ਵੇਚਦਾ ਹੋਇਆ ਨੌਜਵਾਨ ਫੜਿਆ ਗਿਆ ਹੈ, ਜਿਸ ਦੀ ਵੀਡੀਓ ਪਿੰਡ ਵਾਸੀਆਂ ਦੇ ਵੱਲੋਂ ਵਾਇਰਲ ਕਰ ਦਿੱਤੀ ਗਈ ਹੈ ਤੇ ਹੁਣ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਆ ਵਿਖਾ, ਇੱਧਰ ਵਿਖਾ।
ਤੂੰ ਇਹਦੀ ਸਪੋਰਟ ਤੇ ਹੈ, ਸਪੋਰਟ ਤੇ ਹੈ।
ਓਏ, ਸਮਾਨ ਵਿਖਾ ਜਿਹੜਾ ਤੋਂ ਫੜਿਆ, ਸਮਾਨ ਵਿਖਾ।
ਆ ਵੇਖੋ, ਆ ਵੇਖੋ, ਬੰਦਾ ਫੜਿਆ। ਕਿੱਥੇ ਪੰਜਾਬ ਪੁਲਿਸ ਆ? ਬੇੜਾ ਗਰਕ ਸਾਡਾ ਕਰਕੇ ਰਸਤਾ ਨਾ ਲੋਕਾਂ ਨੇ।
ਆ ਸਰਪੰਚ ਸਾਹਿਬ।
ਘਰੋਂ ਘਰੀ ਸਮਾਨ ਦੇਣ ਆਉਂਦੇ ਆ।
ਸਰਪੰਚ ਸਾਹਿਬ, ਵੇਖੋ ਆ।
ਮੁੰਡੇ ਦਾ ਅਜੇ ਤੇ ਪਿੱਛੇ ਸਮਾਨ ਦਿਆ ਵਾ।
ਆ ਲਈ ਤੇ ਗਾਂ ਆਇਆ ਸੀ ਤੇ
ਸਮਾਨ ਦੇਂਦਾ ਦੇਂਦਾ ਜਨਾਬ ਫੜਿਆ ਨੂੰ।
ਆ ਵਿਆਹ ਦੇ ਗਿਆ, ਪੈਸੇ ਵੀ ਕੋਲੇ ਆ।
ਕਿੰਨੀਆਂ ਪੁੜੀਆਂ ਸਰ?
ਪੰਜ ਇਹ ਵਾਲੇ ਨਿਕਲੇ।
ਪੰਜ ਨਿਕਲ ਆਈਆਂ।
ਜਿੱਪ ਬੰਦ ਆ ਕੋਟ ਦੀ।
ਹੋਰ ਹੋਈਆਂ ਕੋਰਟ 'ਚ, ਹੋਈਆਂ ਕੋਰਟ 'ਚ।
ਇਹੋ ਹੀ ਆ, ਉਹ ਨਹੀਂ ਹੈਗਾ ਜੀ, ਪੈਸੇ ਦੇ ਬਾਅਦ 2-400 ਰੁਪਏ।
ਆ ਕਿੰਨੇ ਦੀਆਂ ਵੇਚੀਆਂ ਅੱਜ?
ਸਰ, ਬਣਾਉਣ ਦਿਓ ਸਾਨੂੰ ਸਰ, ਸਾਡੀ ਮਜਬੂਰੀ ਹੈ। ਸਾਡਾ ਪਿੰਡ ਦਾ ਆੜੀਆਂ ਤੁਸੀਂ ਜੇਬ 'ਚ ਪਾਈਆਂ ਪੰਜ ਪੁੜੀਆਂ ਵੀ ਬਾਹਰ ਕੱਢੋ ਇੱਕ ਵਾਰ, ਅਸੀਂ ਚੱਜ ਨਾਲ ਬਣਾਉਣੀ ਆ, ਇਸ ਤਰ੍ਹਾਂ ਨਹੀਂ ਬਣਾਉਣੀ ਸਰ।
ਦੋ ਸਾਲੇ ਬੰਦਾ ਇੱਥੇ ਵੇਚਦੇ ਨੂੰ ਹੋ ਗਿਆ ਏ।
ਸਾਡਾ ਪਿੰਡ ਗਾਲਤਾ ਇਹਨੇ ਸਾਰਾ। ਆ ਵੀਰੇ, ਜਿਹੜੀਆਂ ਜੇਬ 'ਚ ਪਾਈਆਂ ਬਾਹਰ ਥੱਲੇ ਸੁੱਟੀ ਇੱਕ ਰਾਹੀਂ।
ਆ ਤੁਸੀਂ ਮੈਂ ਬਣਾਉਣ ਡਿਆ
ਨਹੀਂ ਸਰ, ਤੁਸੀਂ ਬਣਾਓ, ਸਾਨੂੰ ਬਣਾਉਣ ਦਿਓ ਨਾ, ਸਾਡਾ ਵੀ ਹੱਕ ਹੈ ਵੀਡੀਓ ਬਣਾਉਣ ਦਾ। ਹਾਂਜੀ ਹਾਂਜੀ ਵੀਰੇ, ਜਿਹੜੀਆਂ ਤੂੰ ਜੇਬ 'ਚ ਪਾਈਆਂ ਨਾ ਪੰਜ ਛੇ ਪੁੜੀਆਂ, ਬਾਹਰ ਕੱਢੀ ਮੜੀਆਂ ਵੀਰੇ, ਇੱਧਰ ਬਾਹਰ ਕੱਢ ਕੇ ਸੁੱਟੀ।
ਆ ਕੱਢ। ਕੋਈ ਗੱਲ ਨਹੀਂ, ਵੇਖ ਲਾ ਤੂੰ ਵੀਡੀਓ ਤੇ ਵੇਖੀ ਜਾਣਾ।
ਨਹੀਂ, ਇੱਕ ਵਾਰ ਕੱਢੀ। ਹਾਂਜੀ ਹਾਂਜੀ ਮਾੜੀ ਗਿਣਤੀ ਕਰੀ।
ਕਿੰਨੀਆਂ ਖਲੋਇਆ ਇਹਨੂੰ ਕਰਿਆ ਸੀ, ਕਿੰਨੀਆਂ?
ਪੰਜ।
ਪੰਜ ਤੇ ਨਹੀਂ ਜ਼ਿਆਦੀਆਂ ਨਹੀਂ।
ਪੰਜ।
ਨਹੀਂ ਨਹੀਂ, ਪੰਜ। ਆ ਖੋਲ ਬੂਟ ਖੋਲਾ।
ਹਾਂਜੀ,
ਬੂਟ ਖੋਲ।
ਆ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨਾਲ ਮਤਲਬ ਪੇਸ਼ ਹੋਇਆ ਸਾਰਾ ਕੁਝ।
ਆ ਬੂਟ ਖੋਲ, ਬੂਟ ਤੇ ਜਾ, ਬੂਟਾਂ 'ਚ ਆ ਇਹਦੇ।
ਸਾਡਾ ਸਾਰਾ ਪਿੰਡ ਗਾਲਤਾ ਜੀ ਪੂਰਾ ਕਰੀਮਪੁਰਾ ਇਹਨੇ, ਤੇ ਅਸੀਂ ਇਹਦੀ ਵੀਡੀਓ ਕਿਉਂ ਨਾ ਬਣਾਈਏ?
ਇਹ ਨਿਗਾਹ ਨਿਗਾਹ ਇਹ ਲਿਆਣ ਕੇ ਛੋਟੇ ਬੱਚਿਆਂ ਤੁਹਾਨੂੰ ਵਿਖਾਵਾਂ, ਛੋਟੇ ਛੋਟੇ ਬੱਚਿਆਂ ਨੂੰ ਪਿਆਉਂਦਾ ਬੰਦਾ।
ਆ ਬੱਚੇ ਵੇਖੋ, ਬੱਚਿਆਂ ਤੋਂ ਪਿਓ ਧੱਕੇ ਨਾਲ ਪੈਸੇ ਮੰਗ ਕੇ ਸਮੈਕ ਲੈਣ ਜਾਂਦਾ ਇਹਦੇ ਕੋਲ,
ਇੱਥੇ ਆ ਮੁੰਡਾ ਤੁਹਾਨੂੰ ਵਿਖਾਉਣਾ, ਕਿੱਧਰ ਗਿਆ ਉਹ ਮੱਤੇ ਦਾ ਮੁੰਡਾ, ਉਹ ਮੁੰਡੇ ਤੋਂ ਪੈਸੇ ਲੈਂਦਾ, ਇਹ ਉਹਨੂੰ ਦੇਣ ਆਇਆ।
ਹੈਂ, ਧੱਕੇ ਨਾਲ। ਇਹਨੂੰ 6 ਵਾਰ ਅੱਗੇ ਡੱਕਿਆ ਵੀ ਵੇਖ ਪਿੰਡ ਦੀ ਨਾ ਬਣੀ, 6 ਵਾਰ ਇਹਨੂੰ ਡੱਕਿਆ ਅੱਗੇ ਪਿੰਡ ਦੇ ਲੋਕਾਂ ਨੇ, ਇਹ ਫਿਰ ਵੀ ਆਣ ਕੇ ਬਦੋ ਬਦੀ ਵੇਚਣ ਆਉਂਦਾ ਜ਼ਬਰਦਸਤੀ, ਉਲਟਾ ਧਮਕੀਆਂ ਦਵਾਉਂਦਾ ਲੋਕਾਂ ਨੂੰ,
ਚਲੋ ਚਾਹ ਪੀ ਲਓ, ਚਾਹ ਤੇ ਪੀ ਲਓ, ਚਾਹ ਪੀ ਲਓ।
ਉਲਟਾ ਧਮਕੀਆਂ ਦਵਾਉਂਦਾ ਲੋਕਾਂ ਤੋਂ ਵੀ ਇਹ ਮੈਨੂੰ ਡੱਕਦੇ ਆ।
ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਨਸ਼ਿਆਂ ਨੂੰ ਰੋਕਣ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪੰਜਾਬ ਦੇ ਇਸ ਪਿੰਡ ਦਾ ਇੱਕ ਨੌਜਵਾਨ ਹੈ ਜੋ ਨਸ਼ੇ ਵੇਚਦਾ ਹੋਇਆ ਫੜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਗਿਆ। ਪਿੰਡ ਵਾਸੀਆਂ ਦੇ ਵੱਲੋਂ ਇਸ ਦੀ ਚੰਗੀ ਤਰ੍ਹਾਂ ਤਲਾਸ਼ੀ ਲਿੱਤੀ ਗਈ, ਇਸ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਿੰਡ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਤੇ ਹੁਣ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਹੈ ਤੇ ਚੰਗੀ ਤਰ੍ਹਾਂ ਇਸ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਲਗਾਤਾਰ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਹਜੇ ਵੀ ਕੁਝ ਲੋਕ ਨੇ ਜੋ ਨਸ਼ੇ ਵੇਚਣ ਜਾਂ ਨਸ਼ਿਆਂ ਦਾ ਸੇਵਨ ਕਰਨ ਤੋਂ ਨਹੀਂ ਰੁਕਦੇ ਤੇ ਬਾਅਦ ਦੇ ਵਿੱਚ ਪੁਲਿਸ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਫੜਿਆ ਗਿਆ, ਨਸ਼ਾ ਵੇਚਦਾ ਹੋਇਆ ਨੌਜਵਾਨ ਫੜਿਆ ਗਿਆ, ਜਿਸ ਦੀ ਵੀਡੀਓ ਪਿੰਡ ਵਾਸੀਆਂ ਦੇ ਵੱਲੋਂ ਵਾਇਰਲ ਕਰ ਦਿੱਤੀ ਗਈ ਹੈ ਤੇ ਹੁਣ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਆ ਵਿਖਾ ਇੱਧਰ ਵਿਖਾ।
ਮੈਂ ਸਪੋਰਟ ਤੂੰ ਇਹਦੀ ਸਪੋਰਟ ਤੇ ਆਇਆ, ਸਪੋਰਟ ਤੇ ਆਇਆ।
ਓਏ ਸਮਾਨ ਵਿਖਾ ਜਿਹੜਾ ਇਹ ਤੋਂ ਫੜਿਆ, ਸਮਾਨ ਵਿਖਾ।
ਆ ਵੇਖੋ, ਆ ਵੇਖੋ ਬੰਦਾ ਫੜਿਆ। ਕਿੱਥੇ ਪੰਜਾਬ ਪੁਲਿਸ ਆ? ਬੇੜਾ ਗਰਕ ਸਾਡਾ ਕਰਕੇ ਰਸਤਾ ਨਾ ਲੋਕਾਂ ਨੇ ਘਰੋਂ ਘਰੀ ਸਮਾਨ ਦੇਣ ਆਉਂਦੇ ਆ।
ਆ ਸਰਪੰਚ ਸਾਹਿਬ, ਸਰਪੰਚ ਸਾਹਿਬ ਵੇਖੋ।
ਮੁੰਡੇ ਦਾ ਅਜੇ ਤੇ ਪਿੱਛੇ ਸਮਾਨ ਦੇ ਆ ਵਾ,
ਹਾਲੀ ਤੇ ਗਾਂ ਆਇਆ ਸੀ ਤੇ
ਸਮਾਨ ਦੇਂਦਾ ਦੇਂਦਾ ਜਨਾਬ ਫੜਿਆ ਨੂੰ।
ਆ ਵਿਆਹ ਦੇ ਗਿਆ, ਪੈਸੇ ਵੀ ਕੋਲੇ ਆ।
ਕਿੰਨੀਆਂ ਪੁੜੀਆਂ ਸਰ?
ਪੰਜ ਇਹ ਵਾਲੇ ਨਿਕਲੇ।
ਪੰਜ ਨਿਕਲ ਆਈਆਂ
ਜਿੱਪ ਬੰਦ ਆ ਕੋਟ ਦੀ।
ਹੋਰ ਹੋਈਆਂ ਕੋਰਟ 'ਚ, ਹੋਈਆਂ ਕੋਰਟ 'ਚ।
ਸਾਨੂੰ ਪਤਾ ਹੈ। ਇਹੋ ਹੀ ਹੈਗਾ ਦਵਾਈ ਆ, ਹੋਰ ਨਹੀਂ ਕੋਈ ਹੈਗਾ। ਉਹ ਨਹੀਂ ਹੈਗਾ ਕੋਈ ਪੈਸੇ ਤੋਂ ਬਾਅਦ 2-400 ਰੁਪਈਆ ਹੀ ਬਸ।
ਆ ਕਿੰਨੇ ਦੀਆਂ ਵੇਚੀਆਂ ਅੱਜ?
ਕੋਈ ਨਹੀਂ ਜ਼ਿਆਦਾ ਹੈਗਾ ਕਰੋ।
ਸਰ, ਬਣਾਉਣ ਦਿਓ ਸਾਨੂੰ ਸਰ, ਸਾਡੀ ਮਜਬੂਰੀ ਹੈ। ਸਾਡਾ ਪਿੰਡ ਦਾ ਆੜੀਆਂ ਤੁਸੀਂ ਜੇਬ 'ਚ ਪਾਈਆਂ ਪੰਜ ਪੁੜੀਆਂ ਵੀ ਬਾਹਰ ਕੱਢੋ ਇੱਕ ਵਾਰ, ਅਸੀਂ ਚੱਜ ਨਾਲ ਬਣਾਉਣੀ ਆ, ਇਸ ਤਰ੍ਹਾਂ ਨਹੀਂ ਬਣਾਉਣੀ ਸਰ।
2 ਸਾਲ ਇਹ ਬੰਦਾ ਇੱਥੇ ਵੇਚਦੇ ਨੂੰ ਹੋ ਗਿਆ ਏ।
ਸਾਡਾ ਪਿੰਡ ਗਾਲਤਾ ਇਹਨੇ ਸਾਰਾ। ਆ ਵੀਰੇ ਜਿਹੜੀਆਂ ਜੇਬ 'ਚ ਪਾਈਆਂ ਬਾਹਰ ਥੱਲੇ ਸੁੱਟੀ ਇੱਕ ਅਸੀਂ।
ਆ ਤੁਸੀਂ ਮੈਂ ਪੜਾਉਣ ਡਿਆ ਜਿਹੜਾ
ਨਹੀਂ ਸਰ, ਤੁਸੀਂ ਬਣਾਓ, ਸਾਨੂੰ ਬਣਾਉਣ ਦਿਓ ਨਾ, ਸਾਡਾ ਵੀ ਹੱਕ ਆ ਵੀਡੀਓ ਬਣਾਉਣ ਦਾ।
ਹਾਂਜੀ ਹਾਂਜੀ ਵੀਰ, ਜਿਹੜੀਆਂ ਤੂੰ ਜੇਬ 'ਚ ਪਾਈਆਂ ਨਾ ਪੰਜ ਛੇ ਪੁੜੀਆਂ, ਬਾਹਰ ਕੱਢੀ ਮਾੜੀਆਂ ਆ ਮੇਰੇ ਇੱਧਰ ਬਾਹਰ ਕੱਢ ਕੇ ਸੁੱਟੀ।
ਆ ਕੱਢ। ਕੋਈ ਗੱਲ ਨਹੀਂ, ਵੇਖ ਲਾ ਤੂੰ ਵੀਡੀਓ ਤੇ ਵੇਖ ਜਾਣਾ।
ਨਹੀਂ, ਇੱਕ ਵਾਰ ਕੱਢੀ। ਹਾਂਜੀ ਹਾਂਜੀ, ਮਾੜੀ ਗਿਣਤੀ ਕਰੀ।
ਕਿੰਨੀਆਂ ਖਲੋਇਆ ਇਹਨੂੰ ਕਰਿਆ ਸੀ, ਕਿੰਨੀਆਂ?
ਪੰਜ।
ਪੰਜ ਤੇ ਨਹੀਂ ਜ਼ਿਆਦੀਆਂ ਨਹੀਂ।
ਪੰਜ।
ਨਹੀਂ ਨਹੀਂ, ਪੰਜ। ਆ ਖੋਲ ਬੂਟ ਖੋਲਾ।
ਹਾਂਜੀ,
ਬੂਟ ਖੋਲ
ਆ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਮਤਲਬ ਪੇਸ਼ ਹੋਇਆ ਸਾਰਾ ਕੁਝ।
ਆ, ਬੂਟ ਖੋਲ, ਬੂਟ ਤੇ ਜਾ, ਬੂਟਾਂ 'ਚ ਆ ਇਹਦੇ।
ਸਾਡਾ ਸਾਰਾ ਪਿੰਡ ਗਲਤ ਹੈ ਜੀ, ਪੂਰਾ ਕਰੀਮਪੁਰਾ ਇਹਨੇ, ਤੇ ਅਸੀਂ ਇਹਦੀ ਵੀਡੀਓ ਕਿਉਂ ਨਾ ਬਣਾਈਏ?
ਇਹ ਨਿਗਾਹ ਨਿਗਾਹ ਇਹ ਲਿਆਣ ਕੇ ਛੋਟੇ ਬੱਚਿਆਂ ਤੁਹਾਨੂੰ ਵਿਖਾਵਾਂ, ਛੋਟੇ ਛੋਟੇ ਬੱਚਿਆਂ ਨੂੰ ਪਿਆਉਂਦਾ ਬੰਦਾ।
ਆ ਬੱਚੇ ਵੇਖੋ, ਬੱਚਿਆਂ ਤੋਂ ਪਿਓ ਧੱਕੇ ਨਾਲ ਪੈਸੇ ਮੰਗ ਕੇ ਸਮੈਕ ਲੈਣ ਜਾਂਦਾ ਇਹਦੇ ਕੋਲ,
ਇੱਥੇ ਆ ਮੁੰਡਾ ਤੁਹਾਨੂੰ ਵਿਖਾਉਣਾ, ਕਿੱਧਰ ਗਿਆ ਉਹ ਮੱਤੇ ਦਾ ਮੁੰਡਾ?
ਹੈਂ,
ਉਹ ਮੁੰਡੇ ਤੋਂ ਪੈਸੇ ਲੈਂਦਾ, ਇਹ ਉਹਨੂੰ ਦੇਣ ਆਇਆ।
ਧੱਕੇ ਨਾਲ। ਇਹਨੂੰ 6 ਵਾਰ ਅੱਗੇ ਡੱਕਿਆ ਵੀ ਵੇਖ ਪਿੰਡ ਦੀ ਨਾ ਬਣੀ, 6 ਵਾਰ ਇਹਨੂੰ ਡੱਕਿਆ ਅੱਗੇ ਪਿੰਡ ਦੇ ਲੋਕਾਂ ਨੇ, ਇਹ ਫਿਰ ਵੀ ਆਣ ਕੇ ਬਦੋ ਬਦੀ ਵੇਚਣ ਆਉਂਦਾ ਜ਼ਬਰਦਸਤੀ, ਉਲਟਾ ਧਮਕੀਆਂ ਦਵਾਉਂਦਾ ਲੋਕਾਂ ਨੂੰ,
ਚਲੋ ਚਾਹ ਪੀ ਲਓ, ਚਾਹ ਤੇ ਪੀ ਲਓ, ਚਾਹ ਪੀ ਲਓ।
ਨਹੀਂ ਨਹੀਂ, ਚਾਰ।
ਉਲਟਾ ਧਮਕੀਆਂ ਦਵਾਉਂਦਾ ਲੋਕਾਂ ਤੋਂ ਵੀ ਇਹ ਮੈਨੂੰ ਡੱਕਦੇ ਆ।
ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਨਸ਼ਿਆਂ ਨੂੰ ਰੋਕਣ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪੰਜਾਬ ਦੇ ਇਸ ਪਿੰਡ ਦਾ ਇੱਕ ਨੌਜਵਾਨ ਹੈ ਜੋ ਨਸ਼ੇ ਵੇਚਦਾ ਹੋਇਆ ਫੜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਗਿਆ। ਪਿੰਡ ਵਾਸੀਆਂ ਦੇ ਵੱਲੋਂ ਇਸ ਦੀ ਚੰਗੀ ਤਰ੍ਹਾਂ ਤਲਾਸ਼ੀ ਲਿੱਤੀ ਗਈ, ਇਸ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਿੰਡ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਤੇ ਹੁਣ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਹੈ ਤੇ ਚੰਗੀ ਤਰ੍ਹਾਂ ਇਸ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਲਗਾਤਾਰ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਹਜੇ ਵੀ ਕੁਝ ਲੋਕ ਨੇ ਜੋ ਨਸ਼ੇ ਵੇਚਣ ਜਾਂ ਨਸ਼ਿਆਂ ਦਾ ਸੇਵਨ ਕਰਨ ਤੋਂ ਨਹੀਂ ਰੁਕਦੇ ਤੇ ਬਾਅਦ ਦੇ ਵਿੱਚ ਪੁਲਿਸ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਇਸ ਪਿੰਡ ਦੇ ਵਿੱਚ ਇੱਕ ਨੌਜਵਾਨ ਫੜਿਆ ਗਿਆ, ਨਸ਼ਾ ਵੇਚਦਾ ਹੋਇਆ ਨੌਜਵਾਨ ਫੜਿਆ ਗਿਆ, ਜਿਸ ਦੀ ਵੀਡੀਓ ਪਿੰਡ ਵਾਸੀਆਂ ਦੇ ਵੱਲੋਂ ਵਾਇਰਲ ਕਰ ਦਿੱਤੀ ਗਈ ਹੈ ਤੇ ਹੁਣ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਆ ਵਿਖਾ ਇੱਧਰ ਵਿਖਾ।
ਮੈਂ ਸਪੋਰਟ ਤੂੰ ਇਹਦੀ ਸਪੋਰਟ ਤੇ ਆਇਆ, ਸਪੋਰਟ ਤੇ ਆਇਆ।
ਓਏ ਸਮਾਨ ਵਿਖਾ ਜਿਹੜਾ ਇਹ ਫੜਿਆ, ਸਮਾਨ ਵਿਖਾ।
ਆ ਵੇਖੋ, ਆ ਵੇਖੋ, ਬੰਦਾ ਫੜਿਆ। ਕਿੱਥੇ ਪੰਜਾਬ ਪੁਲਿਸ ਆ? ਬੇੜਾ ਗਰਕ ਸਾਡਾ ਕਰਕੇ ਰਸਤਾ ਨਾ ਲੋਕਾਂ ਨੇ ਘਰੋਂ ਘਰੀ ਸਮਾਨ ਦੇਣ ਆਉਂਦੇ ਆ।
ਆ ਸਰਪੰਚ ਸਾਹਿਬ, ਸਰਪੰਚ ਸਾਹਿਬ ਵੇਖੋ ਆ।
ਮੁੰਡੇ ਰਿਆ
ਆ ਖੋਲੋ ਇਹਨੂੰ।
ਅਜੇ ਤੇ ਪਿੱਛੇ ਸਮਾਨ ਦੇ ਆ ਵਾ,
ਆ ਲਈ ਤੇ ਗਾਂ ਆਇਆ ਸੀ ਤੇ
ਸਮਾਨ ਦੇਂਦਾ ਦੇਂਦਾ ਜਨਾਬ ਫੜਿਆ ਨੂੰ।
ਆ ਵਿਆਹ ਦੇ ਗਿਆ, ਪੈਸੇ ਵੀ ਕੋਲੇ ਆ।
ਕਿੰਨੀਆਂ ਪੁੜੀਆਂ ਸਰ?
ਪੰਜ ਇਹ ਵਾਲੇ ਨਿਕਲੇ।
ਪੰਜ ਨਿਕਲ ਆਈਆਂ।
ਜਿੱਪ ਬੰਦ ਆ ਕੋਟ ਦੀ।
ਹੋਰ ਹੋਈਆਂ ਕੋਰਟ 'ਚ, ਹੋਈਆਂ ਕੋਰਟ 'ਚ।
ਸਾਨੂੰ ਪਤਾ ਹੈ। ਇਹੋ ਹੀ ਆ ਵਿਚੋਲੀ ਆ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ ਕੋਈ ਪੈਸੇ ਤੋਂ ਬਾਅਦ 2-400 ਰੁਪਈਆ ਹੀ ਬਸ।
ਆ ਕਿੰਨੇ ਦੀਆਂ ਵੇਚੀਆਂ ਅੱਜ?
ਕੋਈ ਨਹੀਂ, ਜ਼ਿਆਦਾ ਹੋਏਗਾ ਕਰੋ।
ਸਰ, ਬਣਾਉਣ ਦਿਓ ਸਾਨੂੰ ਸਰ, ਸਾਡੀ ਮਜਬੂਰੀ ਹੈ। ਸਾਡਾ ਪਿੰਡ ਦਾ ਆੜੀਆਂ ਤੁਸੀਂ ਜੇਬ 'ਚ ਪਾਈਆਂ ਪੰਜ ਪੁੜੀਆਂ ਵੀ ਬਾਹਰ ਕੱਢੋ ਇੱਕ ਵਾਰ, ਅਸੀਂ ਚੱਜ ਨਾਲ ਬਣਾਉਣੀ ਆ, ਇਸ ਤਰ੍ਹਾਂ ਨਹੀਂ ਬਣਾਉਣੀ ਸਰ।
2 ਸਾਲ ਇਹ ਬੰਦਾ ਇੱਥੇ ਵੇਚਦੇ ਨੂੰ ਹੋ ਗਿਆ ਏ।
ਸਾਡਾ ਪਿੰਡ ਗਾਲਤਾ ਇਹਨੇ ਸਾਰਾ। ਆ ਵੀਰੇ, ਜਿਹੜੀਆਂ ਜੇਬ 'ਚ ਪਾਈਆਂ ਬਾਹਰ ਥੱਲੇ ਸੁੱਟੀ ਇੱਕ ਰਾਹੀਂ। ਨਹੀਂ ਸਰ, ਤੁਸੀਂ ਬਣਾਓ, ਸਾਨੂੰ ਬਣਾਉਣ ਦਿਓ ਨਾ, ਸਾਡਾ ਵੀ ਹੱਕ ਆ ਵੀਡੀਓ ਬਣਾਉਣ ਦਾ। ਹਾਂਜੀ ਹਾਂਜੀ ਵੀਰੇ, ਜਿਹੜੀਆਂ ਤੂੰ ਜੇਬ 'ਚ ਪਾਈਆਂ ਨਾ ਪੰਜ ਛੇ ਪੁੜੀਆਂ, ਬਾਹਰ ਕੱਢੀ ਮਾੜੀਆਂ ਆ ਵੀਰੇ, ਇੱਧਰ ਬਾਹਰ ਕੱਢ ਕੇ ਸੁੱਟੀ। ਨਹੀਂ, ਇੱਕ ਵਾਰ ਕੱਢੀ। ਹਾਂਜੀ ਹਾਂਜੀ, ਮਾੜੀ ਗਿਣਤੀ ਗਣੀ।
ਕਿੰਨੀਆਂ ਖਲੋਇਆ ਇਹਨੂੰ ਕਰਿਆ ਈ, ਕਿੰਨੀਆਂ?
ਪੰਜ।
ਪੰਜ ਤੇ ਨਹੀਂ ਜ਼ਿਆਦੀਆਂ ਨਹੀਂ।
ਪੰਜ।
ਨਹੀਂ ਨਹੀਂ, ਪੰਜ। ਆ ਖੋਲ ਬੂਟ ਖੋਲਾ।
ਹਾਂਜੀ,
ਬੂਟ ਖੋਲ
ਆ ਸਰਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਮਤਲਬ ਪੇਸ਼ ਹੋਇਆ ਸਾਰਾ ਕੁਝ।
ਆ, ਬੂਟ ਖੋਲ, ਬੂਟ ਤੇ ਜਾ, ਬੂਟਾਂ 'ਚ ਆ ਇਹਦੇ।
ਸਾਡਾ ਸਾਰਾ ਪਿੰਡ ਗਾਲਤਾ ਜੀ ਪੂਰਾ ਕਰੀਮਪੁਰਾ ਇਹਨੇ, ਤੇ ਅਸੀਂ ਇਹਦੀ ਵੀਡੀਓ ਕਿਉਂ ਨਾ ਬਣਾਈਏ?
ਇਹ ਨਿਗਾਹ ਨਿਗਾਹ ਇਹ ਲਿਆਣ ਕੇ ਛੋਟੇ ਬੱਚਿਆਂ ਤੁਹਾਨੂੰ ਵਿਖਾਵਾਂ, ਛੋਟੇ ਛੋਟੇ ਬੱਚਿਆਂ ਨੂੰ ਪਿਆਉਂਦਾ ਬੰਦਾ ਹੈ।
ਆ ਬੱਚੇ ਵੇਖੋ, ਬੱਚਿਆਂ ਤੋਂ ਪਿਓ ਧੱਕੇ ਨਾਲ ਪੈਸੇ ਮੰਗ ਕੇ ਸਮੈਕ ਲੈਣ ਜਾਂਦਾ ਇਹਦੇ ਕੋਲ,
ਇੱਥੇ ਆ ਮੁੰਡਾ ਤੁਹਾਨੂੰ ਵਿਖਾਉਣਾ, ਕਿੱਧਰ ਗਿਆ ਉਹ ਮੱਤੇ ਦਾ ਮੁੰਡਾ?
ਹੈਂ,
ਉਹ ਮੁੰਡੇ ਤੋਂ ਪੈਸੇ ਲੈਂਦਾ, ਇਹ ਉਹਨੂੰ ਦੇਣ ਆਇਆ ਹੈ।
ਧੱਕੇ ਨਾਲ। ਇਹਨੂੰ 6 ਵਾਰ ਅੱਗੇ ਡੱਕਿਆ ਵੀ ਵੇਖ ਪਿੰਡ ਦੀ ਨਾ ਬਣੀ, 6 ਵਾਰ ਇਹਨੂੰ ਡੱਕਿਆ ਅੱਗੇ ਪਿੰਡ ਦੇ ਲੋਕਾਂ ਨੇ, ਇਹ ਫਿਰ ਵੀ ਆਣ ਕੇ ਬਦੋ ਬਦੀ ਵੇਚਣ ਆਉਂਦਾ ਜ਼ਬਰਦਸਤੀ, ਉਲਟਾ ਧਮਕੀਆਂ ਦਵਾਉਂਦਾ ਲੋਕਾਂ ਨੂੰ,
ਚਲੋ ਚਾਹ ਪੀ ਲਓ, ਚਾਹ ਤੇ ਪੀ ਲਓ, ਚਾਹ ਪੀ ਲਓ।
ਉਲਟਾ ਧਮਕੀਆਂ ਦਵਾਉਂਦਾ ਲੋਕਾਂ ਤੋਂ ਵੀ ਇਹ ਮੈਨੂੰ ਡੱਕਦੇ ਆ।
ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਨਸ਼ਿਆਂ ਨੂੰ ਰੋਕਣ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪੰਜਾਬ ਦੇ ਇਸ ਪਿੰਡ ਦਾ ਇੱਕ ਨੌਜਵਾਨ ਹੈ ਜੋ ਨਸ਼ੇ ਵੇਚਦਾ ਹੋਇਆ ਫੜਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਗਿਆ। ਪਿੰਡ ਵਾਸੀਆਂ ਦੇ ਵੱਲੋਂ ਇਸ ਦੀ ਚੰਗੀ ਤਰ੍ਹਾਂ ਤਲਾਸ਼ੀ ਲਿੱਤੀ ਗਈ, ਇਸ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਗਿਆ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਿੰਡ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇਸ ਨੌਜਵਾਨ ਨੂੰ ਨਸ਼ੇ ਵੇਚਦੇ ਹੋਏ ਫੜਿਆ ਤੇ ਹੁਣ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਹੈ ਤੇ ਚੰਗੀ ਤਰ੍ਹਾਂ ਇਸ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨਸ਼ਾ ਤਸਕਰ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਚਲਾਈ ਜਾ ਰਹੀ ਹੈ, ਲਗਾਤਾਰ।